ਆਮ ਆਦਮੀ ਪਾਰਟੀ ਦੇ ਇੱਕ MLA ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਜਿਸ ਤੇ ਰੌਲਾ ਪੈ ਗਿਆ। ਉਹਨਾਂ ਨੇ ਕੀ ਕਿਹਾ? ਆਮ ਆਦਮੀ ਪਾਰਟੀ ਦੇ MLA ਸਾਹਿਬ ਕਹਿੰਦੇ ਵੀ ਮੈਨੂੰ ਇੱਕ ਇਕੱਠ ਚੋਂ ਗਏ, ਉੱਥੇ ਕੁਝ ਕਿਸਾਨਾਂ ਨੇ, ਆਮ ਲੋਕਾਂ ਨੇ ਕੋਈ ਸਵਾਲ ਪੁੱਛੇ, ਤਾਂ ਉਹ ਡਾਕਟਰ ਚਰਨਜੀਤ ਸਿੰਘ ਚੰਨੀ ਉਹ ਕਹਿੰਦੇ, ਵੇਖੋ, ਮੈਨੂੰ ਜਿਹਨੇ ਸਵਾਲ ਪੁੱਛਣਾ ਹੈ ਉਹ ਬੰਦਾ ਦਸ ਤੋਂ ਵੱਧ ਪੜ੍ਹਿਆ ਹੋਣਾ ਚਾਹੀਦਾ ਹੈ। ਦਸਵੀਂ ਤੋਂ ਘੱਟ ਪੜ੍ਹਿਆ ਬੰਦਾ ਮੈਨੂੰ ਸਵਾਲ ਨਾ ਕਰੇ, ਮੈਂ ਪੜ੍ਹਿਆ ਲਿਖਿਆ ਬੰਦਾ ਹਾਂ। ਇੱਥੇ ਸਿੱਧਾ ਸਵਾਲ ਹੈ MLA ਚਰਨਜੀਤ ਚੰਨੀ ਨੂੰ, ਚੰਨੀ ਸਾਹਿਬ, ਜਦੋਂ ਤੁਸੀਂ ਵੋਟਾਂ ਲਈਆਂ ਸੀ ਉਦੋਂ ਤੁਸੀਂ ਇਹ ਕਿਹਾ ਸੀ ਵੀ ਦਸ ਤੋਂ ਘੱਟ ਪੜ੍ਹਿਆ ਬੰਦਾ ਮੈਨੂੰ ਭਾਈ ਵੋਟ ਨਾ ਪਾਏ, ਮੈਨੂੰ ਇਕੱਲੇ ਪੜ੍ਹੇ ਲਿਖੇ ਪਾਉਣ, ਗ੍ਰੈਜੂਏਟ ਪਾਉਣ, ਹੋਰ ਪਾਉਣ? ਨਹੀਂ ਕਿਹਾ ਸੀ। ਅੱਛਾ, ਵੋਟਾਂ ਲੈਣ ਵੇਲੇ ਤਾਂ ਤੁਹਾਨੂੰ ਸਾਰੇ ਪਾਉਣ ਤੇ ਬਾਅਦ ਚ ਸਵਾਲ ਪੁੱਛਣ ਵੇਲੇ ਇਕੱਲੇ ਦਸਵੀਂ ਪਾਸ ਤੋਂ ਉੱਪਰ ਵਾਲੇ ਸਵਾਲ ਕਰਨ, ਇਹ ਕੀ ਹੈ? ਇਹ ਡੈਮੋਕ੍ਰੇਸੀ ਦੇ, ਲੋਕਤੰਤਰ ਦੇ ਬਿਲਕੁਲ ਉਲਟ ਹੈ। ਸਵਾਲ ਤਾਂ ਚਾਹੇ ਤੁਹਾਨੂੰ ਕੋਈ ਬੰਦਾ ਪੜ੍ਹਿਆ ਲਿਖਿਆ ਵੀ ਪੁੱਛ ਲੇ, ਭਲਾ ਜੇ ਸਵਾਲ ਤੋਂ ਤੁਹਾਨੂੰ ਔਖ ਹੈ, ਉਹੀ ਸਵਾਲ ਜੇ ਐਮਏ ਵਾਲਾ ਪੁੱਛ ਲੈਂਦਾ, ਜਵਾਬ ਤੁਸੀਂ ਫਿਰ ਵੀ ਨਹੀਂ ਦੇਣਾ ਸੀ। ਪਰ ਸਵਾਲ ਇਹ ਹੈ ਕਿ ਤੁਹਾਨੂੰ ਹੁਣ ਆਮ ਲੋਕਾਂ ਦੇ ਸਵਾਲਾਂ ਤੋਂ ਦਿੱਕਤ ਕਿਉਂ ਹੋਣ ਲੱਗ ਪਈ ਹੈ? ਇਹੀ ਆਮ ਆਦਮੀ ਪਾਰਟੀ ਲੋਕਾਂ ਨੂੰ ਕਹਿੰਦੀ ਹੁੰਦੀ ਸੀ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਇਹਨਾਂ ਨੇਤਾਵਾਂ ਨੂੰ ਸਵਾਲ ਕਰਿਆ ਕਰੋ, ਤੁਸੀਂ ਸਵਾਲ ਕਿਉਂ ਨਹੀਂ ਕਰਦੇ? ਉਦੋਂ ਇਹਨਾਂ ਦੀ ਸਰਕਾਰ ਨਹੀਂ ਸੀ ਹੁੰਦੀ। ਜੇ ਹੁਣ ਆਪਦੀ ਬਣ ਗਈ ਹੈ, ਜਦ ਹੁਣ ਲੋਕ ਸਵਾਲ ਕਰਦੇ ਨੇ ਤਾਂ ਫਿਰ ਉਹੀ ਲੋਕ ਭੈੜੇ ਲੱਗਦੇ ਨੇ, ਬੁਰੇ ਲੱਗਦੇ ਨੇ। ਫਿਰ ਉਹਨਾਂ ਲੋਕਾਂ ਨੂੰ ਇਸੇ ਤਰ੍ਹਾਂ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿੰਨੀਆਂ ਥਾਵਾਂ ਤੇ ਲੋਕਾਂ ਨੇ ਜਦੋਂ ਵੱਡੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਸਰਕਾਰ ਦੇ ਮੰਤਰੀਆਂ ਨੂੰ, ਐਮਐਲਏਆਂ ਨੂੰ ਜਾਂ ਹੋਰ ਨੁਮਾਇੰਦਿਆਂ ਨੂੰ, ਤਾਂ ਉੱਥੇ ਲੋਕਾਂ ਤੇ ਜਾਂ ਕਾਰਵਾਈਆਂ ਹੋਈਆਂ ਜਾਂ ਉਹਨਾਂ ਨੂੰ ਜਲੀਲ ਕੀਤਾ ਗਿਆ। ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਪਿਛਲੇ ਦਿਨੀਂ ਦੋ ਸਮਾਗਮਾਂ ਦੇ ਵਿੱਚ ਦੋ ਤਿੰਨ ਮਹੀਨੇ ਪਹਿਲਾਂ ਲੋਕਾਂ ਨੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਉਹਨਾਂ ਨੇ ਵੀ ਕਿਹਾ ਸੀ ਵੀ ਇਹੋ ਜਿਹੇ ਬੰਦੇ ਹਰ ਪਿੰਡ 'ਚ ਦੋ ਤਿੰਨ ਹੁੰਦੇ ਨੇ, ਇਹ ਹੈ ਉਹ ਹੈ।